ਦੋਸਤੋ, ਆਪਾਂ ਤੁਹਾਨੂੰ ਸੰਗਰੂਰ ਦਾਣਾ ਮੰਡੀ ਦੇ ਵਿੱਚ ਕਿਸਾਨ ਯੂਨੀਅਨ ਵਾਲਿਆਂ ਦਾ ਬਹੁਤ ਵੱਡਾ ਇਕੱਠ ਹੋ ਰਿਹਾ ਹੈਗਾ, ਜਿਹੜਾ ਮੰਗ ਪੱਤਰ ਹੈ ਇਹਨਾਂ ਦਾ, ਉਹ ਡੀਸੀ ਸਾਹਿਬ ਨੂੰ ਸੌਂਪਣਗੇ। ਪਹਿਲਾਂ ਅੱਜ ਉਰੇ ਇਕੱਠ ਹੈਗਾ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਫੰਕਸ਼ਨ ਲਾਈਵ। ਜੁੜ ਜਿਓ।
ਇਹਨਾਂ ਨੂੰ ਕੋਈ ਫਾਇਦਾ ਨਹੀਂ। ਤੁਹਾਡੀ ਬਦਕਿਸਮਤੀ ਹੈ, ਤੁਹਾਡੇ ਦੇਸ਼ ਦਾ ਪ੍ਰਧਾਨ ਮੰਤਰੀ ਅਨਪੜ੍ਹ ਮਹਾਮੂਰਖ, ਸਿਰੇ ਦਾ ਬੁੱਢਾ, ਉਹ ਤੋਂ ਕੀ ਆਸ ਕਰ ਸਕਦੇ ਹੋ? ਸਾਡੇ ਦੇਸ਼ ਦਾ ਭਲਾ ਹੋ ਜਾਊਗਾ। ਤੁਹਾਡਾ ਮੁੱਖ ਮੰਤਰੀ ਮਹਾਸ਼ਰਾਬੀ ਹੁੰਦਾ, ਜਿਹਨੂੰ 10 ਵਜੇ ਤੋਂ ਬਾਅਦ ਪੱਤਰਕਾਰ ਮਿਲਦੇ ਆ, ਕਿ ਉਹ ਸ਼ਰਾਬ ਨਾਲ ਰੱਜਿਆ ਹੁੰਦਾ ਹੈ। ਆਹ ਖੋਲ ਦਿੰਦੇ ਆ ਤੇ ਕਰਕੇ ਗੱਡੀ ਨੂੰ ਫੜਾਉਂਦੇ ਆ। ਤੇ ਤੁਸੀਂ ਹੜ੍ਹਾਂ ਵਾਲੇ ਮਾਮਲੇ ਦੀ ਗੱਲ ਕਰਦੇ ਹੋ, ਨਹੀਂ ਕਰਦੇ ਹੋ, ਪਰ ਇਹ ਤੋਂ ਬਾਹਰ ਨਿਕਲਣਾ ਪਊਗਾ, ਜਾਗਣਾ ਪਊਗਾ। ਆਉਣ ਵਾਲੇ ਸਮੇਂ 'ਚ ਹਰਜੀਤ ਸਿੰਘ ਬੋਲ ਕੇ ਗਿਆ ਕਮੇਟੀ, ਉਹ ਦੋ ਤੁਹਾਨੂੰ ਤੁਹਾਡੇ ਨਾਲ ਸਾਂਝੇ ਕਰੂਗਾ। ਆਉਣ ਵਾਲੇ ਸਮੇਂ ਦੇ ਅੰਦਰ ਜਿਹੜੀਆਂ ਰੂਹਾਂ ਆਹ ਸਟੇਜ ਦੇ ਉੱਤੋਂ ਬੋਲਦੀਆਂ, ਭਾਰਤ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਨੂੰ ਵੱਡੇ ਪੱਧਰ ਤੇ ਜਿਹੜੀਆਂ ਸਰਕਾਰਾਂ ਫੜ ਕੇ ਜੇਲ੍ਹਾਂ 'ਚ ਭੇਜਣਾ ਚਾਹੁੰਦੀਆਂ, ਕਿਉਂ? ਤੁਹਾਨੂੰ ਦੱਸ ਨਾ ਸਕੀਏ ਵੀ ਇਹ ਕੁਦਰਤੀ ਆਫਤ ਨਹੀਂ, ਇਹ ਤੁਹਾਨੂੰ ਸਕੀਮ ਨਾਲ ਮਾਰਿਆ ਗਿਆ ਹੈ। ਉਹ ਟਰੱਕ ਰੇਤੇ ਦੇ ਭਰੇ, ਰੇਤੇ ਦੇ ਕਰੋੜਾਂ ਰੁਪਈਆਂ ਦਾ ਰੇਤਾ, ਫਿਰ ਉੱਥੋਂ ਵੇਚਣਾ ਹੈ। ਇਹ ਗੱਲ ਬੋਲ ਨਾ ਸਕਣਾ, ਇਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਦਿਓ। ਜੇਲ੍ਹਾਂ 'ਚ ਦੇ ਕੇ ਕਰਨਾ ਕੀ ਹੈ? ਜਿਹੜੀਆਂ ਤੁਹਾਡੀਆਂ ਜ਼ਮੀਨਾਂ, ਜਿਹੜੀਆਂ ਜ਼ਮੀਨਾਂ ਦੇ ਤੁਸੀਂ ਮਾਲਕ ਹੋ, ਉਹ ਉਦਯੋਗਪਤੀਆਂ ਦੇ ਹਵਾਲੇ ਕਰਨਾ ਹੈ। ਇਹ ਮਸਲਾ ਪੰਜਾਬ ਦੀਆਂ
ਤੁਹਾਡੇ ਪ੍ਰਧਾਨ ਜੀ ਕਿਹੜੇ ਨੇ ਜੀ, ਜਿਹੜੇ ਬਿਆਨ
ਆ ਬੈਠਾ ਇੱਕ ਇਹਦੇ ਨਾਲ, ਦੋਨੇ ਹੀ ਨੇ।
ਓਕੇ, ਬੁਲਾ ਲਿਓ ਉਹਨਾਂ ਨੂੰ।
ਜੇ ਜ਼ਮੀਨਾਂ ਦੀ ਰਾਖੀ ਕਰਦੇ ਹੋ, ਜ਼ਮੀਨਾਂ ਆਪਣੇ ਹੱਥ ਵਿੱਚ ਰੱਖਣੀਆਂ ਤੇ ਰਾਖੀ ਕਰਨੀ ਪਊਗੀ। ਰਾਖੀ ਕਿਹਨਾਂ ਦੀ? ਆਗੂਆਂ ਦੀ ਰਾਖੀ ਜ਼ਮੀਨ ਤੋਂ ਵੀ ਜ਼ਿਆਦਾ ਜ਼ਰੂਰਤ ਹੈ। ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਆਗੂਆਂ ਨੂੰ ਹੱਥ ਪਾਉਣ ਦੀ ਤਿਆਰੀ ਕਰ ਪੰਜਾਬ ਸਰਕਾਰ, ਜਿਹਨੂੰ ਤੁਸੀਂ ਆਪਣੀ ਸਰਕਾਰ ਕਹਿੰਦੇ ਹੋ, ਇਹਦੇ ਲਈ ਬਚਨਬੱਧ ਹੋ ਕੇ ਪਿੰਡਾਂ ਦੇ ਪਿੰਡਾਂ ਨੂੰ ਇਹ ਧਾਰਨਾ ਬਣਾਉਣੀ ਪਊਗੀ ਵੀ ਅੱਧੀ ਰਾਤ ਕਿਸੇ ਆਗੂ ਨੂੰ ਹੱਥ ਪੈਂਦਾ ਹੈ।
ਹਾਂਜੀ ਪ੍ਰਧਾਨ ਜੀ, ਕੀ ਹਾਲ ਹੈ?
ਆਗੂ ਦੇ ਪਿੰਡ ਨੂੰ ਦੇਣਾ ਹੈ, ਜਿਹੜਾ ਆਗੂ ਨੂੰ ਤੋੜ ਕੇ ਹੱਥ ਨਹੀਂ ਲੱਗਣ ਦੇਣਾ। ਇਹ ਰਾਖੀ ਦਾ
ਇਹ ਇੱਥੇ ਖੜ ਕੇ ਨਾ, ਨਾਲੇ ਤਾਂ ਇਹ ਸਾਰੇ ਆ ਜਾਣਗੇ ਵਿੱਚ।
ਇਹ ਦੇਸ਼ ਨੂੰ ਮਾਰਦੀਆਂ ਵੱਡੇ ਪੱਧਰ ਤੇ ਤਿਆਰੀਆਂ ਤੁਹਾਡੇ।
ਮੁੱਖ ਮੰਤਰੀ ਅਤੇ ਦੂਜੇ ਲੀਡਰਾਂ ਦੀਆਂ।
ਹਾਂਜੀ ਪ੍ਰਧਾਨ ਜੀ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਹੈਗਾ ਵੀ ਜਿਹੜਾ ਇਹ ਆਪਾਂ ਅੱਜ ਇੱਥੇ ਮੰਡੀ 'ਚ ਇਕੱਠ ਰੱਖਿਆ ਹੈ, ਤੇ ਉਹ ਆਪਾਂ ਕਿਸ ਮਕਸਦ ਲਈ ਰੱਖਿਆ ਹੈਗਾ? ਕੀ ਕੋਈ ਆਪਣਾ ਮੰਗ ਪੱਤਰ ਹੈ ਜਿਹੜਾ ਆਪਾਂ ਦੇਣਾ ਹੈ ਕਿਸੇ ਨੂੰ?
ਮੈਂ ਜਨਕ ਸਿੰਘ ਭਟਾਲ, ਮੀਤ ਪ੍ਰਧਾਨ ਪੰਜਾਬ, ਬੀਕੇਯੂ ਏਕਤਾ ਉਗਰਾਹਾਂ। ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਮੰਗ ਪੱਤਰ ਹੈ, ਡੀਸੀ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਤੇ ਪ੍ਰਧਾਨ ਮੰਤਰੀ ਇੰਡੀਆ ਨੂੰ ਭੇਜ ਰਹੇ ਹਾਂ। ਉਹ ਇਸ ਕਰਕੇ ਭੇਜ ਰਹੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ
ਚਲੋ, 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 ਬੋਲੀ ਚਲੋ।
ਪਿਛਲੇ ਦਿਨਾਂ ਦੇ ਵਿੱਚ ਸਾਰਾ ਪੰਜਾਬ ਪਾਣੀ ਦੇ ਇੰਨੀ ਲਪੇਟ 'ਚ ਆਇਆ ਹੋਇਆ ਹੈ ਕਿ ਤਕਰੀਬਨ 4 ਲੱਖ ਏਕੜ ਜ਼ਮੀਨ, 4 ਦਰਜਨ ਜਾਨੀ ਮੌਤਾਂ ਤੇ ਹਜ਼ਾਰਾਂ ਤੋਂ ਉੱਪਰ ਪਿੰਡ ਹੈ ਜਿਹੜੇ ਤਬਾਹ ਹੋ ਗਏ, ਜਿਹੜੇ ਉੱਜੜ ਗਏ।
ਬੋਲੀ ਚਲੋ ਜੀ।
ਇਸ ਕਰਕੇ ਸਾਡੀ ਮੰਗ ਹੈ ਕਿ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਚਾਹੇ ਸੈਂਟਰ ਸਰਕਾਰ ਨੇ ਕਰਨਾ ਹੈ, 75% ਸੈਂਟਰ ਨੇ ਦੇਣਾ ਹੈ ਤੇ 25% ਪੰਜਾਬ ਸਰਕਾਰ ਨੇ ਦੇਣਾ ਹੈ, ਤਾਂ ਕਿ ਜਿਹੜੇ ਸਾਡੇ ਘਰ ਜਾਂ ਸਾਡੇ ਲੋਕ ਜਿਹੜੇ 1000-1200 ਪਿੰਡ ਉੱਜੜੇ ਹੈ, ਉਹਨਾਂ ਦਾ ਪ੍ਰਬੰਧ ਕੀਤਾ ਜਾਵੇ, ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਪੈਣੀਆਂ ਨੇ, ਉਹਨਾਂ ਦਾ ਇਲਾਜ ਕੀਤਾ ਜਾ ਸਕੇ, ਜੇ ਉਹਨਾਂ ਦੀ ਫਸਲ ਹੈ ਉਹ ਬਚਾਈ ਜਾ ਸਕੇ, ਉਹਨਾਂ ਦਾ ਜੀਵਨ ਅੱਗੇ ਵਾਸਤੇ ਉਹ ਆਪਦੀ ਗੱਡੀ ਤੋਰ ਸਕਣ। ਉਸ ਵਾਸਤੇ ਜਦੋਂ ਤੱਕ ਉਹ ਕੌਮੀ ਨੀਤੀ ਐਲਾਨ ਨਹੀਂ ਕਰਦੇ, ਉਦੋਂ ਤੱਕ ਸੈਂਟਰ ਸਰਕਾਰ ਹੋਵੇ, ਪੰਜਾਬ ਦੀ ਸਰਕਾਰ ਹੋਵੇ, ਇਹਨਾਂ ਨੇ ਜੇ ਐਂ ਕਹਿਣਾ ਹੋਵੇ, ਦੋ ਗੁਣਾ ਤੋਂ ਮਿੱਟੀ ਝਾੜਨੀ ਹੈ। ਇਸ ਕਰਕੇ ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਰਾਹਤ ਦੇ ਲਈ, ਪਹਿਲੀ ਗੱਲ ਤਾਂ ਇਹ ਹੈ, ਦੂਜਾ ਇਹ ਹੈ, ਅਸੀਂ ਸਾਰੇ ਲੋਕਾਂ ਨੂੰ ਅਪੀਲ ਕੀਤੀ ਹੈ, ਪਿੰਡਾਂ ਦੇ ਲੋਕਾਂ ਦੇ ਵਿੱਚ ਸਾਰੀਆਂ ਕਮੇਟੀਆਂ ਨੂੰ ਇਹ ਕਿਹਾ ਵੀ ਤੁਸੀਂ ਭਾਈ ਫੰਡ ਇਕੱਠੇ ਕਰੋ, ਦਾਣੇ ਇਕੱਠੇ ਕਰੋ, ਤਾਂ ਕਿ ਜਿਹੜੀ ਇਹ ਆਫਤ ਹੈ, ਇਹ ਦਿਨਾਂ ਦੀ ਆਫਤ ਨਹੀਂ ਹੈ। ਇਹ ਆਫਤ ਅਸੀਂ ਐਂ ਸਮਝਦੇ ਹਾਂ ਵੀ 2-3 ਮਹੀਨੇ ਜਦੋਂ ਤੱਕ ਕਣਕ ਨਹੀਂ ਬੀਜਦੀ ਜਾਂ ਜਦੋਂ ਤੱਕ ਉਹ ਘਰਾਂ 'ਚ ਆ ਕੇ ਆਪਦੇ ਘਰਾਂ 'ਚ ਬਹਿੰਦੇ ਨਹੀਂ, ਆਪਦੇ ਪਸ਼ੂਆਂ ਵਾਸਤੇ ਪੱਠਾ ਹੈ, ਚਾਰਾ ਹੈ, ਅਸੀਂ ਉਹ ਸਾਰਾ ਸਿਸਟਮ ਉਹਨਾਂ ਕੋਲੇ ਪਹੁੰਚਾਉਣ ਦੇ ਲਈ ਉਹ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਪੀੜਤ ਲੋਕ ਹੈ, ਉਹਨਾਂ ਲੋਕਾਂ ਦੀਆਂ ਕਮੇਟੀਆਂ ਬਣਾਈਆਂ ਨੇ ਤਾਂ ਕਿ ਉਹਨਾਂ ਦੀ ਮਦਦ ਥਾਂ ਸਿਰ ਭੇਜੀ ਜਾ ਸਕੇ। ਇਸ ਕਰਕੇ ਅਸੀਂ ਅੱਜ ਲੋਕਾਂ ਨੂੰ ਵੀ ਅਪੀਲ ਕਰਾਂਗੇ ਤੇ ਮੰਗ ਪੱਤਰ ਵੀ ਦੇਵਾਂਗੇ।
ਤੁਸੀਂ ਕੀ ਕਹਿਣਾ ਚਾਹੋਗੇ ਪ੍ਰਧਾਨ ਜੀ?
ਮੈਂ ਅਮਰੀਕ ਫੁਲਮਾ, ਜ਼ਿਲ੍ਹਾ ਪ੍ਰਧਾਨ ਬੀਕੇਯੂ।
ਅਸੀਂ ਕਹਿਣਾ ਕਿ ਅਸੀਂ ਲੋਕਾਂ ਦੇ ਦੁੱਖ ਨੂੰ ਲੈ ਕੇ ਆਏ ਹਾਂ। ਜੋ ਅੱਜ ਪੰਜਾਬ ਦੀ ਬੁਰੀ ਹਾਲਤ ਹੈ ਪੰਜਾਬ ਦੇ ਲੋਕਾਂ ਦੀ, ਜਿਹਦੇ ਚੋਂ 12-13 ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੀ ਬਹੁਤ ਵੱਡੀ ਮਾਰ ਹੈ, ਬਾਰਿਸ਼ ਦੀ ਬਹੁਤ ਵੱਡੀ ਮਾਰ ਹੈ ਤੇ ਉਹਨਾਂ ਦੇ ਡੰਗਰ ਪਸ਼ੂ, ਉਹਨਾਂ ਦੇ ਪਰਿਵਾਰ ਤੇ ਬਹੁਤ ਮੌਤਾਂ ਹੋ ਗਈਆਂ। ਯਾਨੀ ਕਿ ਉਸ ਕਰਕੇ ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਆਹ ਜਿਹੜੇ ਮੰਗ ਪੱਤਰ ਲੈ ਕੇ ਆਏ, ਅਸੀਂ ਇੱਕ ਮੰਗ ਪੱਤਰ ਕੇਂਦਰ ਨੂੰ ਦੇਣਾ, ਇੱਕ ਪੰਜਾਬ ਸਰਕਾਰ ਨੂੰ ਦੇਣਾ। ਹਾਲਾਂਕਿ ਅਸੀਂ ਤਾਂ ਸਾਡੇ ਮੁੱਖ ਮੰਤਰੀ ਦਾ ਜਾਂ ਸਾਡੇ ਪ੍ਰਧਾਨ ਮੰਤਰੀ ਦਾ, ਤੇ ਪ੍ਰਧਾਨ ਮੰਤਰੀ ਚੀਨ ਦੇ ਵਿੱਚ ਗਲੀਚਿਆਂ ਤੇ ਤੁਰਦਾ ਹੋਵੇ ਤੇ ਹੜ੍ਹਾਂ ਦੀ ਇੱਧਰ ਬਹੁਤ ਵੱਡੀ ਮਾਰ ਪੈ ਰਹੀ ਹੋਵੇ, ਅਜੇ ਤੱਕ ਉਹਦਾ ਮੂੰਹ ਨਹੀਂ ਖੁੱਲ੍ਹਿਆ। ਇਸ ਕਰਕੇ ਆਈ ਸਾਡਾ ਮੁੱਖ ਮੰਤਰੀ ਇਟਲੀ ਦੇ ਵਿੱਚ ਫਿਰਦਾ ਸੀ ਤੇ ਇੱਥੇ ਹੜ੍ਹਾਂ ਦੀ ਮਾਰ ਹੋ ਰਹੀ ਹੈ। ਇਸ ਕਰਕੇ ਜਿਹੜੇ ਡੈਮ ਉਛਲਣ ਦੀ ਗੱਲ ਹੈ ਜਾਂ ਪਾਣੀ ਵਧਣ ਦੀ ਗੱਲ ਹੈ, ਸਾਰੇ ਡੈਮਾਂ ਦੇ ਵਿੱਚ ਕੀ ਪੰਜਾਬ ਦੀ ਸਰਕਾਰ ਨੂੰ ਜਾਂ ਕੇਂਦਰ ਦੀ ਸਰਕਾਰ ਨੂੰ ਇਹ ਹਾਲਤਾਂ ਦਾ ਪਤਾ ਨਹੀਂ ਵੀ ਆਏ ਸਾਲ ਹੜ੍ਹ ਆਉਂਦੇ ਨੇ, ਆਏ ਸਾਲ ਡੈਮ ਉਛਲਦੇ ਨੇ, ਇਹਨਾਂ ਦੀ ਵਿਉਂਤਬੰਦੀ ਪਾਣੀ ਦੀ ਪਹਿਲਾਂ ਕਿਉਂ ਨਾ ਪ੍ਰਬੰਧ ਕੀਤਾ ਜਾਵੇ, ਕਿਉਂ ਨਾ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ? ਜਦੋਂ ਮਾਰ ਤੇ ਉਦੋਂ ਬਹੁਤ ਭਾਸ਼ਣ ਦੇਣਗੇ, ਉਦੋਂ ਬਹੁਤ ਸੱਤਾ ਲੈਣ ਲਈ ਬਹੁਤ ਕੁਝ ਵੱਢਣਗੇ ਝੂਠ। ਇਸ ਕਰਕੇ ਅਸੀਂ ਅੱਜ ਲੋਕਾਂ ਨੂੰ ਇਕੱਠੇ ਕਰਕੇ ਅਪੀਲ ਵੀ ਕਰਾਂਗੇ, ਫੰਡਾਂ ਵਾਸਤੇ ਵੀ ਕਹਾਂਗੇ ਵੀ ਲੋਕਾਂ ਦੀ ਸਹਾਇਤਾ ਕੀਤੀ ਜਾਵੇ, ਡੁੱਬੇ ਹੋਏ ਲੋਕਾਂ ਨੂੰ ਬਚਾਇਆ ਜਾਵੇ ਤੇ ਜਿਹੜੇ ਪੰਛੀ ਮੂੰਹੋਂ ਬੋਲ ਨਹੀਂ ਸਕਦੇ, ਉਹ ਹੜ੍ਹਾਂ ਦੀ ਲਪੇਟ ਦੇ ਵਿੱਚ ਰੁੜੇ ਨੇ। ਉਹ ਕਿੱਡਾ ਵੱਡਾ ਨੁਕਸਾਨ ਹੋਇਆ, ਜ਼ਮੀਨਾਂ ਦਾ ਨੁਕਸਾਨ ਹੋਇਆ, ਪਰਿਵਾਰਾਂ ਦਾ ਨੁਕਸਾਨ ਹੋਇਆ, ਗਰੀਬ ਜਨਤਾ ਦੇ ਘਰ ਰੁੜ ਗਏ। ਉਹਨਾਂ ਵਾਸਤੇ ਅਸੀਂ ਕੇਂਦਰ ਦੀ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਪੰਜਾਬ ਦੀ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਉਹ ਪਰਿਵਾਰਾਂ ਦੀਆਂ ਅੱਖਾਂ ਪੂੰਝੋ ਤੇ ਤੁਹਾਡੇ ਨਾਲ ਜਨਤਾ ਇੱਧਰੋਂ ਸਾਰੀ ਵੱਡਾ ਹੰਭਲਾ ਮਾਰ ਕੇ ਜਨਤਾ ਵੱਡੇ ਫੰਡ ਲੈ ਕੇ, ਵੱਡੇ ਅੰਨ ਪਾਣੀ ਲੈ ਕੇ ਜਾ ਰਹੀ ਹੈ। ਇੰਨੀਆਂ ਗੱਲਾਂ ਕਰਦਾ।
Thank you ਦੋਸਤੋ। ਇਹ ਦੋਸਤੋ ਕਿਸਾਨ ਯੂਨੀਅਨ ਵਾਲੇ ਲੀਡਰ ਨੇਗੇ ਜਿਹੜੇ ਦੱਸ ਰਹੇ ਆ ਵੀ ਅਸੀਂ ਕਿਉਂ ਇਹ ਧਰਨਾ ਲਾਇਆ ਤੇ ਕਿਉਂ ਅਸੀਂ ਇਹ ਇਕੱਠ, ਇਹ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਕੱਠ ਕੀਤਾ ਗਿਆ, ਜਿਹਨੂੰ ਦੇਖਦੇ ਹੋਏ ਅੱਜ ਡੀਸੀ ਨੂੰ ਵੀ ਮੰਗ ਪੱਤਰ ਦੇਣਾ ਇਹਨਾਂ ਨੇ। ਇਹਨਾਂ ਦੀ ਮੰਗ ਹੈ ਜਿਹੜੀ ਉਹ ਡੀਸੀ ਰਾਹੀਂ ਪੰਜਾਬ ਗੌਰਮੈਂਟ ਤੱਕ ਜਾਵੇ ਤੇ ਸੈਂਟਰ ਗੌਰਮੈਂਟ ਤੱਕ ਜਾਵੇ। ਧੰਨਵਾਦ ਦੋਸਤੋ, ਬਾਕੀ ਦੇਖਦੇ ਹਾਂ ਆਪਾਂ, ਲਾਈਵ ਚੱਲਾਂਗੇ ਤੇ ਸੁਣਦੇ ਹਾਂ ਇਹਨਾਂ ਦਾ ਕੀ ਕਹਿ ਰਹੇ ਨੇ ਵੀ।
ਜੇ ਹੈਗੇ ਨੇ ਤਾਂ ਉਹਨਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਵੀ ਉਹ ਬੱਚੇ ਨੂੰ ਪੜ੍ਹਾਈ ਕਰਵਾ ਸਕਣ। ਤਾਂ ਮੈਂ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ ਵੀ ਜੇ ਤਾਂ ਸਾਡੇ ਦੇਸ਼ ਵਾਸਤੇ ਕੁਝ ਕਰਨਾ ਹੀ ਹੈ, ਤਾਂ ਸਾਡੇ ਜਦੋਂ ਕਿਸਾਨਾਂ ਦਾ ਇੰਨਾ ਬੜਾ ਨੁਕਸਾਨ ਹੋਇਆ ਹੈ, ਤਾਂ ਉਹਨਾਂ ਦਾ ਮੁਆਵਜ਼ਾ ਦੇ। ਪਿਛਲੇ ਸਾਲ ਅਸੀਂ ਇਹਦੇ ਵਿੱਚ ਕਹਿ ਰਿਹਾ ਸੀਗਾ ਕਿ ਮੈਂ ਮੁਰਗੀ ਮਰੀ ਦਾ ਮੁਆਵਜ਼ਾ ਦੇਊਂ, ਬੱਕਰੀ ਮਰੀ ਦਾ ਮੁਆਵਜ਼ਾ ਦੇਊਂ। ਐਡੀ ਕਾਲੀ ਜੀਭ ਵਾਲਾ ਮੰਤਰੀ ਆਇਆ, ਜਿੱਦਣ ਦਾ ਇਹ ਆਇਆ, ਸਾਡੇ ਬੜੇ ਹੜ੍ਹ ਆਈ ਜਾਂਦੇ ਨੇ, ਨਹੀਂ ਸਾਡਾ ਪਤਾ ਸੱਚੀ ਕਦੋਂ ਹੜ੍ਹ ਆਇਆ ਸੀ, ਉਹ ਵੀ ਏਦਾਂ ਨਹੀਂ ਆਇਆ। ਤੇ ਸਰਕਾਰ ਨੂੰ ਉਹ ਕਰਨਾ ਚਾਹੁੰਦਾ ਕਿ ਸਾਡੇ ਬੱਚਿਆਂ ਦਾ ਭਵਿੱਖ ਬਚਾਉਣ ਵਾਸਤੇ, ਕਿਉਂਕਿ ਸਾਡੇ ਬੱਚੇ ਨੇ ਪੜ੍ਹੇ ਤੇ ਤਾਂ ਭਵਿੱਖ ਨੇ। ਸਾਡੇ ਬੱਚਿਆਂ ਨੂੰ ਭਵਿੱਖ ਬਚਾਉਣ ਦੀ ਖਾਤਰ ਇਹਨਾਂ ਦੀ ਜਿੰਨੀ ਵੀ ਪੜ੍ਹਾਈ ਆ, ਬੱਚੇ ਛੋਟੇ, ਇਹਨਾਂ ਨੂੰ ਪੜ੍ਹਾਈ ਫ੍ਰੀ ਕੀਤੀ ਜਾਵੇ। ਇੰਨਾ ਕਹਿ ਕੇ ਬਾਕੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਰੇ ਲਵਾ ਦੀ ਦੋ ਚਾਰ। ਪ੍ਰਧਾਨ ਜੀ, ਦੋ ਚਾਰ ਨਾਰੇ ਲਵਾ ਦੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਨੂੰ ਕੌਮੀ ਰਾਹਤ ਫੰਡ ਦੇ ਵਿੱਚੋਂ ਫੰਡ ਰਿਲੀਜ਼ ਕਰੋ। ਪੰਜਾਬ ਨੂੰ ਕੌਮੀ ਰਾਹਤ ਫੰਡ ਐਲਾਨੋ। ਪੰਜਾਬ ਸਰਕਾਰ ਮੁਰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ।
ਹੁਣ ਬਿੰਦਰ ਸਿੰਘ ਖੋਖਰ।